ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਦੇਖ ਰਹੇ ਹੋ ਸ਼੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ, ਜਿਹੜਾ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ ਦੇ ਮਹਾਂਪੁਰਸ਼ਾਂ ਵੱਲੋਂ ਬਣਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਇੱਥੇ ਕਿੰਨੇ ਸੁੰਦਰ ਬੂਟੇ ਲਗਾਏ ਹਨ। ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਪ੍ਰਧਾਨ, ਸੰਤ ਬਾਬਾ ਇੰਦਰ ਦਾਸ ਜੀ ਮਹਾਰਾਜ ਜਨਰਲ ਸੈਕਟਰੀ, ਉਹ ਵੀ ਦਰਸ਼ਨ ਦੇ ਰਹੇ ਹਨ। ਇੰਨੀ ਧੁੱਪ ਹੈ, ਧੁੱਪ ਦੇ ਵਿੱਚ ਖੜ੍ਹੇ ਹੋ ਕੇ ਕੰਮ ਕਰਵਾ ਰਹੇ ਹਨ, ਕਿਉਂਕਿ ਸੰਗਤਾਂ ਨੂੰ, ਕੱਲ੍ਹ ਸੰਗਤਾਂ ਨੇ ਆਉਣਾ ਹੈ, ਬੜੀ ਵੱਡੀ ਤਾਦਾਦ ਵਿੱਚ ਕੁੱਲੂ ਮਨਾਲੀ ਤੋਂ ਯਾਤਰਾ ਲੈ ਕੇ ਆਉਣਾ ਹੈ। ਉਹਨਾਂ ਸੰਗਤਾਂ ਦੇ ਅੰਦਰ ਗੱਡੀਆਂ ਆਉਣੀਆਂ ਹਨ, ਉਹਨਾਂ ਲਈ ਸੜਕਾਂ ਰਸਤੇ ਸਾਫ਼ ਕੀਤੇ ਜਾ ਰਹੇ ਹਨ। ਔਰ ਤੁਸੀਂ ਦੇਖੋ ਕਿੰਨੇ ਸੁੰਦਰ ਬੂਟੇ ਲਗਾਏ ਹਨ। ਔਰ ਇਹ ਤੁਹਾਨੂੰ ਇੱਕ ਸਾਲ ਦੇ ਵਿੱਚ ਪੂਰੇ ਦਾ ਪੂਰਾ ਤੁਹਾਨੂੰ ਜੰਗਲ ਮਿਲੇਗਾ। ਇਹ ਸਦਨ ਦੇ ਵਿੱਚ ਹਰ ਤਰ੍ਹਾਂ ਦੇ ਤੁਹਾਨੂੰ ਬੂਟੇ ਮਿਲਣਗੇ ਜੋ ਮਹਾਂਪੁਰਸ਼ਾਂ ਨੇ ਲਿਆਂਦੇ, ਖਰੀਦ ਕੇ ਲਿਆਂਦੇ ਆ। ਇਹ ਨਹੀਂ ਕਿ ਸਰਕਾਰੀ ਨਰਸਰੀ ਜਾ ਕੇ ਚੁੱਕ ਲਿਆਂਦੇ ਆ, ਫ੍ਰੀ ਲਿਆਂਦੇ ਆ। ਇਹ ਸਾਰੇ ਬੂਟੇ ਵਧੀਆ ਨਰਸਰੀਆਂ ਤੋਂ ਖਰੀਦ ਕੇ ਲਿਆਂਦੇ ਹਨ, ਕਿਉਂਕਿ ਸੰਗਤਾਂ ਮਹਾਂਪੁਰਸ਼ਾਂ ਦੇ ਨਾਲ ਜੁੜੀਆਂ ਹਨ। ਸੰਗਤਾਂ ਆਪਣਾ ਤਿਲ ਫੁੱਲ ਭੇਜਦੀਆਂ ਹਨ ਮਹਾਂਪੁਰਸ਼ਾਂ ਨੂੰ, ਔਰ ਉਹ ਤਿਲ ਫੁੱਲ ਆਪਣੇ ਡੇਰਿਆਂ 'ਤੇ ਨਹੀਂ ਲਾਉਂਦੇ, ਨਾ ਕਿਸੇ ਆਪਣੇ ਪਰਿਵਾਰ 'ਤੇ ਲਾਉਂਦੇ ਹਨ। ਉਹ ਜਿੱਦਾਂ ਕੋਈ ਸੰਗਤ ਭੇਜਦੀ ਹੈ, ਉਸ ਤਰ੍ਹਾਂ ਹੀ ਮਹਾਂਪੁਰਸ਼ ਆਪਣਾ ਉਹ ਪੈਸੇ ਨੂੰ ਵਰਤੋਂ ਕਰਦੇ ਹਨ। ਜਿੱਦਾਂ ਬਾਬਾ ਜੀ ਨੇ ਦੱਸਿਆ ਸੀ ਕਿ ਬਾਬਾ ਜੀ ਨੇ ਜੋ ਪਸ਼ੂ ਜਾਨਵਰਾਂ ਵਾਸਤੇ ਪਾਣੀ ਲਈ ਬਣਾਇਆ, ਉਹ ਵੀ ਸੰਗਤਾਂ ਦੀ ਪ੍ਰੇਰਨਾ, ਸੰਗਤਾਂ ਨੇ ਭੇਜਿਆ ਆਪਣਾ ਤਿਲ ਫੁੱਲ ਤੇ ਬਾਬਾ ਜੀ ਨੇ ਉਹ ਸਾਰਾ ਉੱਥੇ ਲਾਇਆ ਹੈ, ਉਹ ਨਜ਼ਰ ਆਉਂਦਾ ਹੈ। ਇਹ ਨਹੀਂ ਕਿ ਉਹਦਾ ਪੈਸੇ ਦਾ ਕੋਈ ਮਿਸਯੂਜ਼ ਮਹਾਂਪੁਰਸ਼ ਕਰ ਰਹੇ ਹਨ। ਤੋ ਕੋਈ ਬੂਟਾ ਨਹੀਂ ਕੱਟਿਆ ਗਿਆ। ਜਿਹੜੀਆਂ ਪੁਰਾਣੇ ਕੋਈ ਬੂਟੇ ਛੋਟੇ ਆ, ਟਾਹਲੀਆਂ ਪੁਰਾਣੀਆਂ, ਇੱਥੇ ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਨਾਲ ਲਾ ਕੇ ਪਾਣੀ ਔਰ 24 ਘੰਟੇ ਇੱਥੇ ਆਹ ਜਿਹੜਾ ਘਾਹ ਫਾਲਤੂ ਉਹਨੂੰ ਕੱਟਿਆ ਜਾ ਰਿਹਾ। ਔਰ ਦਿਖਾਓ ਕਿੰਨੇ ਕਿੰਨੇ ਬੂਟੇ ਹੁਣ ਅਸੀਂ ਬਾਬਾ ਜੀ ਹੁਣਾਂ ਨੇ ਲਾਏ, 500 ਬੂਟਾ ਲਾਇਆ ਔਰ ਇੱਕ ਸਾਲ ਬਾਅਦ ਇਹ ਪੂਰੇ ਦਾ ਪੂਰਾ ਦਰਖਤ ਦਾ ਰੂਪ ਲੈ ਲੈਣਗੇ। ਮਹਿੰਦੀ ਦਾ ਬੂਟਾ ਵੀ ਲਾਇਆ, ਮੈਡੀਕੇਟਡ ਬੂਟੇ ਵੀ ਲਾਏ ਹਨ ਜਿਨ੍ਹਾਂ ਦੀ ਕੋਈ ਮੈਡੀਕਲ ਵੈਲਿਊ ਹੈ। ਔਰ ਟਾਹਲੀਆਂ ਹਨ, ਕਿੱਕਰਾਂ ਹਨ, ਮਹਿੰਦੀ ਦੇ ਬੂਟੇ ਹਨ ਔਰ ਗ੍ਰੀਨ ਫਾਈਕਸ ਲੱਗਾ ਹੈ, ਚਮੇਲੀ ਦੇ ਬੂਟੇ ਹਨ, ਵਾਟਰ ਗਰਾਊਟਸ ਹਨ, ਤੁਸੀਂ ਦੇਖ ਰਹੇ ਹੋ, ਔਰ ਕਲੀਆਂ ਦੇ ਬੂਟੇ ਹਨ ਔਰ ਬੋਗਨਵਿਲੀਆ ਹਰ ਕਲਰ ਦਾ ਲਾਇਆ ਹੈ। ਔਰ ਉਸ ਸਾਈਡ ਤੇ ਤੁਸੀਂ ਦਿਖਾਉਂਦੇ ਤੁਹਾਨੂੰ ਬੜੇ ਸੁੰਦਰ ਫਲਾਵਰ ਲੱਗੇ ਹਨ। ਔਰ ਇੱਧਰ ਵੀ ਦਿਖਾਓ ਜੀ, ਜਿਹੜੇ ਬਾਬਾ ਜੀ ਨੇ ਫੁੱਲਾਂ ਵਾਲੇ ਮਹਾਂਪੁਰਸ਼ਾਂ ਨੇ ਬੂਟੇ ਲਾਏ ਹਨ, ਆਹ ਸਾਰੇ ਬੂਟੇ ਦਿਖਾਣੇ, ਕਿਉਂਕਿ ਦੇਖਾ ਹੀ ਪ੍ਰਵਾਨ। ਮਹਾਂਪੁਰਸ਼ਾਂ ਨੂੰ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਵਿੱਚ ਪੋਸਟਾਂ ਪਾ ਕੇ, ਨਾਮ ਪਾ ਕੇ ਕਿ ਬੂਟੇ ਕੱਟ ਰਹੇ ਹਨ, ਜੰਗਲ ਖਤਮ ਕਰ ਰਹੇ ਹਨ। ਕਿਸੇ ਜੰਗਲ ਦੇ ਵਿੱਚ ਮਹਾਂਪੁਰਸ਼ ਨਹੀਂ ਗਏ, ਆਪਣੀ ਜ਼ਮੀਨ ਦੇ ਵਿੱਚ ਖੜ੍ਹੇ ਹਨ ਔਰ ਆਪਣੀ ਜ਼ਮੀਨ ਦੇ ਵਿੱਚ ਖੜ੍ਹੇ ਹੋ ਕੇ ਬੂਟੇ ਲਵਾ ਰਹੇ ਹਨ। ਔਰ ਇੱਥੇ ਇੱਕ ਵੀ ਬੂਟਾ ਨਹੀਂ ਸੀ ਕੋਈ ਕੰਮ ਦਾ। ਔਰ ਪੂਰੀ ਲਾਈਨ ਦਿਖਾਉਣਾ ਆਪਣੇ ਸਨੀ, ਆਹ ਕਿੰਨੇ ਬੂਟੇ ਹੁਣ ਲਗਾਏ ਹਨ, ਆਹ ਪੂਰੇ ਲਾਈਨ ਦਿਖਾਓ ਬੂਟਿਆਂ ਦੀ। ਔਰ ਇੱਧਰ ਵੀ ਕਿੰਨੇ ਬੂਟੇ ਲਗਾਏ ਹਨ। ਇਹ ਸਾਰੇ ਹੀ ਬਹੁਤ ਬੋਟਲ ਪਾਮ ਲੱਗੇ ਹੋਏ ਹਨ, ਗ੍ਰੀਨ ਫਾਈਕਸ ਲੱਗਾ ਹੈ।
ਤੁਸੀਂ ਦੇਖ ਰਹੇ ਹੋ ਔਰ ਕਿੰਨੇ ਸੁੰਦਰਤਾ ਦੇ ਨਾਲ, ਕਿੰਨੇ ਸੁੰਦਰ ਤਰੀਕੇ ਦੇ ਨਾਲ ਉਹਨਾਂ ਦੀਆਂ ਬਣਾ ਕੇ ਬੋਗਨਵਿਲੀਆ ਦੇ ਨਾਲ ਪੱਥਰਾਂ ਦੀਆਂ ਪਲਾਂਟਰ ਬਣਾ ਕੇ ਉਹਦੇ ਵਿੱਚ ਲਾਇਆ ਹੈ ਬੋਗਨਵਿਲੀਆ ਔਰ ਸ਼ਾਨਦਾਰ ਬੂਟੇ। ਔਰ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਇਹ ਮਹਾਂਪੁਰਸ਼ ਉੱਧਰ ਸਵੇਰੇ ਸੰਗਤ ਨੇ ਆਉਣਾ ਹੈ, ਇੱਥੇ ਲੈਵਲ ਨਹੀਂ ਹੈਗਾ, ਜ਼ਮੀਨ ਦਾ ਲੈਵਲ ਕੀਤਾ ਜਾ ਰਿਹਾ ਹੈ। ਲੈਵਲ ਕਰਕੇ ਤਾਂ ਜੋ ਜਿਹੜੀਆਂ ਸੰਗਤਾਂ ਦੀਆਂ ਗੱਡੀਆਂ ਆਉਣੀਆਂ ਹਨ ਅੰਦਰ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਭਗਵਾਨ ਬਾਲਾਜੀ ਮਹਾਰਾਜ ਦੀ ਸ਼ੋਭਾ ਯਾਤਰਾ ਆ ਰਹੀ ਹੈ, ਕੁੱਲੂ ਮਨਾਲੀ ਤੋਂ ਆ ਰਹੀ ਹੈ। ਔਰ ਸੰਤ ਪ੍ਰਗਟਨਾਥ ਜੀ ਮਹਾਰਾਜ, ਸੰਤ ਪ੍ਰਗਟਨਾਥ ਜੀ ਮਹਾਰਾਜ ਵਿਸ਼ੇਸ਼ ਤੌਰ 'ਤੇ ਉਹ ਵੀ ਪਹੁੰਚਣਗੇ ਜਲੰਧਰ ਤੋਂ। ਔਰ ਸਾਰੇ ਹੀ ਮਹਾਂਪੁਰਸ਼ ਇੱਥੇ ਮੌਜੂਦ ਰਹਿਣਗੇ ਔਰ ਉਹਨਾਂ ਵਾਸਤੇ ਲੰਗਰਾਂ ਦਾ ਹਲਵਾਈ ਲੱਗ ਗਏ ਹਨ, ਕਿਉਂਕਿ ਕੱਲ੍ਹ ਕਾਫੀ ਸੰਗਤ ਹੋਣੀ, 4-5 ਹਜ਼ਾਰ ਬੰਦਾ ਸੰਗਤ ਦਾ ਹੋਏਗਾ, ਉਹਨਾਂ ਨੂੰ ਲੰਗਰ ਦਾ ਪ੍ਰਬੰਧ ਹੋਣਾ ਹੈਗਾ ਆ। ਤੋ ਸਾਈਡ 'ਤੇ ਵੀ ਸਨੀ ਇੱਧਰ ਵੀ ਦਿਖਾ ਦਿਓ ਬੇਟੇ, ਆਹ ਦੇਖੋ ਕਿੰਨੇ ਮਹਾਂਪੁਰਸ਼ ਹੋਰ ਨਵੇਂ ਬੂਟੇ ਲਿਆਂਦੇ ਹਨ। ਔਰ 2500 ਬੂਟਾ ਜੋ ਖਰੀਦ ਕੇ ਸ਼੍ਰੀ ਗੁਰਦਾਸ ਪਬਲਿਕ ਸਕੂਲ ਚੂਹੜਵਾਲੀ ਵਿੱਚ ਪਿਆ ਹੈ, ਜਿਹੜਾ ਫਲਦਾਰ ਬੂਟੇ ਹਨ, ਫਲਾਂ ਦੇ ਬੂਟੇ ਹਨ, ਲੀਚੀ ਔਰ ਅੰਬਾਂ ਦੇ, ਉਹ ਵੀ ਇੱਕ ਦੋ ਦਿਨ ਤੱਕ ਲਿਆ ਕੇ, ਕਿਉਂਕਿ ਉਹ ਜਿਹੜੀ ਯੂਨੀਵਰਸਿਟੀ ਦੇ ਖੁਦ ਉੱਥੋਂ ਮਾਲੀ ਭੇਜਣੇ ਹਨ, ਬੰਦੇ ਭੇਜਣੇ ਕਿ ਕਿੰਨੀ ਕਿੰਨੀ ਦੂਰੀ 'ਤੇ ਬੂਟਾ ਲੱਗਣਾ ਹੈ, ਉਹ ਆ ਕੇ ਗਾਈਡ ਕਰਨਗੇ, ਉਹ ਨਿਸ਼ਾਨ ਲਵਾ ਕੇ ਟੋਏ ਪੁੱਟ ਕੇ ਜਾਣਗੇ, ਫਿਰ ਸਾਡੇ ਬੰਦੇ ਉਹਨਾਂ ਦੇ ਨਾਲ ਲੱਗ ਕੇ ਉਹ ਬੂਟੇ ਲਾਉਣਗੇ। ਤਾਂ ਮੈਂ ਬਾਬਾ ਜੀ ਨੂੰ, ਸੰਤ ਬਾਬਾ ਜੀ ਨੂੰ ਕਹਾਂਗੀ ਕਿ ਤੁਸੀਂ ਵੀ ਮਹਾਂਪੁਰਸ਼ੋ ਦੱਸੋ ਕਿ ਬਾਬਾ ਜੀ ਸੰਤ ਇੰਦਰਦਾਸ ਜੀ ਮਹਾਰਾਜ ਨੂੰ ਕਿ ਕਿੰਨੇ ਬੂਟੇ ਸੁੰਦਰ ਲਗਾਏ ਹਨ। ਕੁਛ ਲੋਕ ਗੁੰਮਰਾਹ ਕੁਨ ਪ੍ਰਚਾਰ ਕਰਦੇ ਹਨ, ਅਸੀਂ ਉਹਨਾਂ ਨੂੰ ਬਾਬਾ ਜੀ ਸਮਰੱਥ ਬਖਸ਼ਿਸ਼ ਕਰਨ ਗੁਰੂ ਰਵਿਦਾਸ ਜੀ ਮਹਾਰਾਜ ਕਿ ਝੂਠ ਦੇ ਪੈਰ ਨਹੀਂ ਹੁੰਦੇ, ਸੱਚ ਹਮੇਸ਼ਾ ਸੱਚ ਰਹਿੰਦਾ ਹੈ। ਅੱਜ ਝੂਠ ਬੋਲਾਂਗੇ, 100 ਵਾਰੀ, 1000 ਵਾਰੀ ਬੋਲਣਾ ਪੈਣਾ। ਇਸ ਕਰਕੇ ਸੱਚ ਨਾਲ ਜੁੜੋ, ਸੱਚੀ ਗੱਲ ਕਰੋ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੁਸੀਂ ਸੱਚੇ ਕੰਮ ਕਰੋਗੇ, ਸੱਚੇ ਬੋਲੋਗੇ, ਸੱਚੇ ਰਸਤੇ ਚੱਲੋਗੇ, ਤੁਹਾਨੂੰ ਦੁਨੀਆ ਸਲਾਹੇਗੀ। ਝੂਠ ਬੋਲੋਗੇ ਕਿ ਸਾਰੀ ਦੁਨੀਆ ਤੁਹਾਨੂੰ ਥੂ ਥੂ ਕਰੇਗੀ, ਤੁਹਾਨੂੰ ਫਟਕਾਰਾਂ ਪਾਏਗੀ। ਤੋ ਆਪਾਂ ਇਸ ਤਰ੍ਹਾਂ ਦਾ ਕੰਮ ਨਾ ਕਰੀਏ। ਐਸਾ ਕੰਮ ਮੂਲ ਨਾ ਕੀਜੇ ਜਿਸ ਅੰਤ ਪਛਤਾਣਾ ਪਏ ਪਛਤਾਣਾ। ਜਿਹੜਾ ਕੰਮ ਇੱਦਾਂ ਦਾ ਨਾ ਕਰੀਏ ਜਿਹਨਾਂ ਸਾਨੂੰ ਬਾਅਦ 'ਚ ਪਛਤਾਣਾ ਪਵੇ, ਉਹ ਕੰਮ ਕਰੋ ਕਿ ਤੁਹਾਨੂੰ ਆਪ ਨੂੰ ਵੀ ਸੰਤੁਸ਼ਟੀ ਮਿਲੇ, ਤੁਹਾਡੀ ਆਤਮਾ ਖੁਸ਼ ਰਹੇ ਕਿ ਮੈਂ ਚੰਗਾ ਕੰਮ ਕਰਕੇ ਆਇਆ। ਅਸੀਂ ਝੂਠ ਤਾਂ ਬੋਲਦੇ ਨੇ, ਪਰ ਆਤਮਾ ਤੁਹਾਨੂੰ ਸੌਣ ਨਹੀਂ ਦਿੰਦੀ ਰਾਤ ਨੂੰ ਕਿ ਮੈਂ ਝੂਠ ਬੋਲਿਆ, ਮੈਂ ਫੜਿਆ ਗਿਆ ਤਾਂ ਪਤਾ ਨਹੀਂ ਕੀ ਹੋਏਗਾ। ਤਾਂ ਮੈਂ ਬਾਬਾ ਜੀ ਇੰਦਰਦਾਸ ਜੀ ਨੂੰ ਮਹਾਰਾਜ ਨੂੰ ਬੇਨਤੀ ਕਰਾਂਗੀ ਜੀ।
ਬਹੁਤ ਬਹੁਤ ਧੰਨਵਾਦ ਜੀ। ਅੱਜ ਬਹੁਤ ਖੁਸ਼ੀ ਵੀ ਹੁੰਦੀ ਆ ਕਿਉਂਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਇਸ ਧਰਤੀ ਤੇ ਪਏ, ਇਰਦ ਗਿਰਦ ਸਾਰੇ ਉਹ ਜੇ 4 ਸਾਲ ਇੱਥੇ ਰੁਕੇ ਆ ਤਾਂ ਇੱਕ ਥਾਂ ਤੇ ਨਹੀਂ ਬੈਠੇ ਰਹੇ ਹੋਣੇ। ਇਸ ਧਰਤੀ ਨੂੰ ਉਹਨਾਂ ਦੀ ਛੋਹ ਪ੍ਰਾਪਤ ਹੋਈ ਆ, ਤਾਂਹੀਓ ਇਹ ਜਿਹੜੇ ਗੁਰੂ ਮਹਾਰਾਜ ਦੇ ਇਹੋ ਜਿਹੇ ਸੁੰਦਰ ਬਗੀਚੇ ਜਿਹੜੇ ਆ ਉਹਨਾਂ ਦੀ ਚਰਨ ਛੋਹ ਦੇ ਵਿੱਚ ਪਲ ਰਹੇ ਆ। ਸੋ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਰਜਿਸਟਰ ਪੰਜਾਬ ਜਿਨ੍ਹਾਂ ਦੇ ਚੇਅਰਮੈਨ ਸੰਤ ਸਰਵਣ ਦਾਸ ਮਹਾਰਾਜ ਜੀ, ਡੇਰਾ 100 ਸੰਤ ਬਾਬਾ ਸੀਤਲ ਦਾਸ ਬੋਹਣ ਵਾਲਿਆਂ ਦੀ ਰਹਿਨੁਮਾਈ ਹੇਠ ਪ੍ਰਧਾਨ ਸੰਤ ਨਿਰਮਲ ਦਾਸ, ਡੇਰਾ 100 ਸੰਤ ਬਾਬਾ ਪ੍ਰੀਤਮ ਦਾਸ ਰਾਏਪੁਰ ਰਸੂਲਪੁਰ ਔਰ ਸਾਰੇ ਹੀ ਮਹਾਂਪੁਰਸ਼ ਦਾ ਸੰਯੋਗ, ਕਿਉਂਕਿ ਅਸੀਂ ਇਕੱਲੇ ਨਹੀਂ ਕੁਛ ਵੀ ਕਰ ਸਕਦੇ, ਸਾਰੇ ਮਹਾਂਪੁਰਸ਼ਾਂ ਦਾ ਪਿਆਰ ਆ, ਕਠਨ ਆ। ਜਦੋਂ ਸਾਰੇ ਹੀ ਮਹਾਂਪੁਰਸ਼ ਇਕੱਠੇ ਹੋ ਕੇ ਸਲਾਹ ਮਸ਼ਵਰਾ ਕਰਦੇ ਆ ਤੇ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ। ਸਾਡੀ ਮੇਨ ਇੰਜਣ ਸੰਤ ਨਿਰਮਲ ਦਾਸ ਪ੍ਰਧਾਨ ਜੀ, ਜਿਹੜੇ ਅੱਜ ਬਹੁਤ ਹੀ ਬਹੁਤ ਸੁੰਦਰ ਇਹ ਜੋ ਬਗੀਚੇ ਬਣਾ ਰਹੇ ਆ ਨਾ, ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈ, ਉਹਨਾਂ ਦੀ ਦੇਣ ਆ, ਉਹਨਾਂ ਦਾ ਇਹ ਆਸ਼ੀਰਵਾਦ ਆ। ਇਹ ਜੋ ਬਨਸਪਤੀ ਆ ਨਾ ਸਾਹਿਬਾਂ ਦੀ, ਇਹ ਬਨਸਪਤੀ ਉਹਨਾਂ ਨੂੰ ਲੈ ਕੇ, ਸਤਿਗੁਰਾਂ ਦੀ ਆਸ਼ੀਰਵਾਦ ਨੂੰ ਲੈ ਕੇ ਇਹ ਜੋ ਇੱਥੇ ਬੂਟੇ ਲਾਏ ਜਾ ਰਹੇ ਆ, ਸੁੰਦਰ ਬਣਾਇਆ ਜਾ ਰਿਹਾ। ਸੋ ਧਰਤ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆ। ਇੱਥੇ ਸਤਿਗੁਰਾਂ ਦੇ ਮੁਬਾਰਕ ਚਰਨ ਪਏ ਆ। ਇਹ ਧਰਤੀ ਜਿਹੜੀ ਆ ਹਰਿਆਵਲ ਔਰ ਸੁੰਦਰ ਮਹਿਲ ਮਨਾਰੇ ਜਿਹੜੇ ਆ ਇੱਥੇ ਬਣਨੇ ਆ। ਇਹ ਨਹੀਂ ਹੈ ਕਿ ਲੋਕਾਂ ਦੇ ਕਹਿਣ ਤੇ ਮਤਲਬ ਅਸੀਂ ਇਸ ਗੱਲ ਨੂੰ ਪਿੱਛੇ ਹੋ ਜਾਵਾਂਗੇ। ਜਿੰਨੇ ਕੁ ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਦਾ ਆ, ਗੁਰੂ ਮਹਾਰਾਜ ਮਹਾਂਪੁਰਸ਼ਾਂ ਤੇ ਆਸ਼ੀਰਵਾਦ ਬਖਸ਼ਿਸ਼ ਕਰਦੇ ਆ ਨਾ, ਉਸ ਸਮਰੱਥ ਲੈ ਕੇ ਇਹ ਜਿਹੜਾ ਬਹੁਤ ਹੀ ਸੁੰਦਰ ਸੰਗਤਾਂ ਦੇ ਸੁਵਿਧਾ ਵਾਸਤੇ, ਸੰਗਤਾਂ ਦੇ ਰਹਿਣ ਵਾਸ ਵਾਸਤੇ, ਕਿਉਂਕਿ ਤੁਸੀਂ ਇੱਥੇ ਆਉਂਦੇ ਸੀਗੇ, ਪਹਿਲਾਂ ਦੇਖਦੇ ਸੀਗੇ ਕੋਈ ਇੱਥੇ ਗੱਡੀਆਂ ਕੋਈ ਕਿਤੇ ਕਰਦਾ ਸੀ, ਲਾਉਂਦਾ ਸੀਗਾ, ਕੋਈ ਸਾਧਨ ਨਹੀਂ ਸੀ ਹੁੰਦਾ, ਉਹਨਾਂ ਨੂੰ ਰਹਿਣ ਬਹਿਣ ਦਾ ਕੋਈ ਸਾਧਨ ਨਹੀਂ ਸੀ ਇੰਨਾ ਬਣਦਾ। ਸੋ ਮਹਾਂਪੁਰਸ਼ਾਂ ਨੂੰ ਇਸ ਸੋਚ ਨੂੰ ਲੈ ਕੇ ਬੜੇ ਉਪਰਾਲੇ ਕੀਤੇ, ਸੰਗਤਾਂ ਦੇ ਸੁਵਿਧਾ ਵਾਸਤੇ ਕਰ ਰਹੇ, ਉਹ ਆਪਣੇ ਵਾਸਤੇ ਨਹੀਂ ਆ। ਅਸੀਂ ਤੇ ਇੱਥੇ ਆਉਣਾ ਆ, ਆ ਕੇ ਚਲੇ ਜਾਣਾ, ਪਰ ਸੰਗਤਾਂ ਇੱਥੇ ਜੁਗ ਜੁਗ ਆਉਣਗੀਆਂ ਔਰ ਯੁੱਗਾਂ ਤੋਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਨਤਮਸਤਕ ਹੋ ਕੇ ਜਿੱਦਣ ਇਹ ਤਿਆਰ ਹੋ ਗਿਆ, ਸਾਰਾ ਕੁਝ ਸੁੰਦਰ ਬਣ ਗਿਆ, ਉਦਣ ਸਾਰੀਆਂ ਸੰਗਤਾਂ ਨੂੰ ਖੁਸ਼ੀ ਜਿਹੜੀ ਆ ਅੰਦਰੋਂ ਹੋਵੇਗੀ। ਸੋ ਮੈਂ ਬਹੁਤ ਮਹਾਂਪੁਰਸ਼ਾਂ ਦਾ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ, ਪ੍ਰਧਾਨ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਰਾਤ ਦਿਨ ਕਰਕੇ ਇਸ ਨੂੰ ਆਪਣਾ ਬਹੁਤ ਸੁੰਦਰੀਆਂ ਕਰਨ ਵਾਸਤੇ ਆਪਣਾ ਯਤਨਸ਼ੀਲ ਹੋਏ ਆ, ਆਪਣਾ ਮਿਹਨਤ ਕਰਦੇ ਆ ਔਰ ਆਪਣੇ ਡੇਰੇ ਦੇ ਧੰਦਿਆਂ ਨੂੰ ਛੱਡਦੇ ਹੋਏ, ਡੇਰੇ ਦੇ ਰੁਝੇਵਿਆਂ ਨੂੰ ਛੱਡਦੇ ਹੋਏ, ਸੰਗਤਾਂ ਨੂੰ ਪਿੱਛੇ ਕਰਕੇ ਫਿਰ ਵੀ ਇੱਥੇ ਆਣ ਕੇ ਉਹ ਆਪਣਾ ਜਿੰਨਾ ਵੀ ਟਾਈਮ ਇੱਥੇ ਲੱਗਦਾ ਉਹ ਲਾ ਕੇ ਉਹਨੂੰ ਸੁੰਦਰੀਕਰਨ ਜਾਂਦੇ। ਦੇਖੋ ਹੁਣ ਤੁਸੀਂ ਦੇਖਦੇ ਆ ਕੱਲ੍ਹ ਸਵਾਮੀ ਬਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਆ ਰਹੀ ਆ ਔਰ ਉਹਨਾਂ ਵਾਸਤੇ ਮਹਾਂਪੁਰਸ਼ ਹੁਣ ਇਹ ਮਸ਼ੀਨਾਂ ਲਾ ਕੇ ਉਹਨਾਂ ਦੇ ਰਸਤਾ ਜਿਹੜਾ ਸੀਗਾ ਸੋਹਣਾ ਮਤਲਬ ਤਿਆਰ ਕਰ ਰਹੇ ਆ। ਕਿਸੇ ਗੱਲ ਦਾ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਕੋਈ ਮੁਸ਼ਕਲ ਨਾ ਆਵੇ, ਉਹਨਾਂ ਵਾਸਤੇ ਕੱਲ੍ਹ ਨੂੰ ਇੱਥੇ ਬਹੁਤ ਵੱਡਾ ਹੀ ਸਵਾਗਤ ਹੋਵੇਗਾ ਔਰ ਮਹਾਂਪੁਰਸ਼ਾਂ ਵੱਲੋਂ ਸਾਰੇ ਹੀ ਸੰਗਤਾਂ ਦਾ ਸਵਾਗਤ ਕੀਤਾ ਜਾਵੇਗਾ। ਉਹਨਾਂ ਦੇ ਲਈ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ, ਪ੍ਰਸ਼ਾਦ ਦਾ ਪ੍ਰਬੰਧ ਕੀਤਾ ਗਿਆ, ਰਹਿਣ ਬਹਿਣ ਦਾ ਉਹਨਾਂ ਦਾ ਸਾਰਾ ਹੀ ਪ੍ਰਬੰਧ ਕੀਤਾ ਗਿਆ, ਕਿਉਂਕਿ ਇਹ ਉੱਦਮ ਨਾਲ, ਉੱਦਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੇ ਤਿਉ ਕਰਨਾ। ਇਹ ਸਤਿਗੁਰੂ ਦੀ ਬਖਸ਼ਿਸ਼ ਕੀਤੀ ਹੋਈ ਆ, ਉਹਨਾਂ ਦੀ ਪ੍ਰੇਰਣਾ ਤੇ ਮਹਾਂਪੁਰਸ਼ ਇਹ ਉਪਰਾਲੇ ਕਰ ਰਹੇ ਆ। ਮੈਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੈਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਬਖਸ਼ਿਸ਼ ਕਰੋ, ਤੰਦਰੁਸਤੀ ਬਖਸ਼ਿਸ਼ ਕਰੋ ਕਿ ਇਸੇ ਤਰ੍ਹਾਂ ਸੇਵਾ ਇਹ ਆਪਣੀਆਂ ਜਿਹੜੀਆਂ ਉਹ ਨਿਭਾਉਂਦੇ ਰਹਿਣ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਕੱਲ੍ਹ ਨੂੰ ਸ੍ਰੀ ਗੁਰੂ ਰਵਿਦਾਸ ਬੇਗਮਪੁਰਾ ਸਦਨ ਦੇ ਵਿੱਚ ਖੁਰਾਲਗੜ੍ਹ ਸਾਹਿਬ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਹੀ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਆ, ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਆ, ਕਿਉਂਕਿ ਅਸੀਂ ਸਵਾਮੀ ਬਾਲਮੀਕ ਮਹਾਰਾਜ ਜੀ ਦੀ ਜੋ ਸ਼ੋਭਾ ਯਾਤਰਾ ਆਉਣੀ ਆ, ਅਸੀਂ ਉਹਨਾਂ ਦਾ ਇੱਥੇ ਸਾਰੇ ਹੀ ਮਹਾਂਪੁਰਸ਼ਾਂ ਵੱਲੋਂ, ਸੰਗਤ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਵੇ। ਧੰਨਵਾਦ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ।